ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਚੱਲੇ ਹਾਂ ਅੰਮ੍ਰਿਤਸਰ ਗੋਲਡਨ ਟੈਂਪਲ। ਪੰਜ ਕੁ ਵਜੇ ਅਸੀਂ ਤੁਰੇ ਸੀ। ਫਿਲਹਾਲ ਹੁਣ ਇੱਥੇ ਅਸੀਂ ਉਤਰੇ ਹਾਂ ਚਾਹ ਚੂਹ ਪੀਣ ਨੂੰ ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ। ਵਾਹਿਗੁਰੂ ਜੀ ਦੇ ਦਰਸ਼ਨ ਜ਼ਰੂਰ ਕਰਿਓ ਸਾਰੀ ਸੰਗਤਾਂ। ਸਭ ਤੇ ਕਿਰਪਾ ਦਾ ਹੱਥ ਰੱਖੇ ਵਾਹਿਗੁਰੂ, ਚੜ੍ਹਦੀ ਕਲਾ 'ਚ ਰਹਿਓ, ਰੱਖੇ ਵਾਹਿਗੁਰੂ ਸਭ ਨੂੰ। ਹੈਂ?
ਅਸੀਂ ਤਾਂ ਹੀ ਉੱਠੇ ਸੀ।
ਤਾਂ ਹੀ ਉੱਠੇ ਸੀ? ਠੰਡ ਨਾ ਲਗਵਾ ਲਿਓ। ਲੱਗ ਗਈਆਂ ਖੇਡਣ। ਚਾਹ ਚੂ ਤਾਂ ਨਹੀਂ ਪੀਣੀ?
ਮੈਂ ਇੱਕ ਚੀਜ਼ ਖਾਣ ਨੂੰ ਲੈਣੀ ਆ।
ਹੈਂ?
ਤੇ ਖਾਣ ਨੂੰ ਇੱਕ ਚੀਜ਼।
ਚਲ ਠੀਕ ਹੈ, ਚਲੋ। ਲੈ, ਇਹ ਸਾਡੇ ਡੈਡੀ ਜੀ ਖੜੇ ਨੇ। ਆਜੋ ਆਜੋ।
ਦਰੀਮਾ ਮੁੰਡਾ ਆਵੇਗਾ ਮੇਰੇ ਲਈ।
ਅਸੀਂ ਹੁਣ ਪਹੁੰਚ ਗਏ।
ਇੱਥੇ ਲਾ ਦੇ।
ਇੱਧਰ ਲਾ ਦਿੰਦੇ ਆ। ਹੂੰ ਇੱਧਰ ਨੂੰ ਜਾਣਾ। ਜਿੱਧਰ ਨੂੰ
ਆਪਣਾ ਨਹੀਂ ਪਤਾ ਕਿੱਥੇ ਰਹਿਣਾ, ਜਿੱਥੇ ਨੂੰ।
ਕਹਿਣਾ ਵੀਰ ਜੀ, ਅੰਦਰ ਚੜਾਉਣ ਵਾਸਤੇ ਭਾਈ ਬਾਬਾ ਜੀ ਦਾ ਰਮਾਲਾ ਸਾਹਿਬ ਹੈ। ਅਸੀਂ ਰਮਾਲਾ ਸਾਹਿਬ ਹੈ ਨਾ ਵਾਹਿਗੁਰੂ ਜੀ।
ਇਹ ਮਣੀ।
ਉਂਗਲ ਫੜੀ ਰੱਖ। ਵਾਹਿਗੁਰੂ।
ਧੁੰਦ ਜੀ ਪਈ ਹੋਈ ਹੈ ਅੱਜ ਤਾਂ।
ਡੇਢ ਸੌ ਦੋ ਸੌ।
ਜਲਿਆਂ ਵਾਲਾ ਬਾਗ ਹੈ।
ਸਮਾਰ ਇਹ ਇਤਿਹਾਸਿਕ ਹੈ, ਜਦੋਂ ਗੋਰਿਆਂ ਨੇ ਗੋਲੀਆਂ ਚਲਾਈਆਂ ਜਨਰਲ ਡਾਇਰ ਨੇ।
ਉਰੇ।
ਕੀ ਹੋ ਗਿਆ? ਉਲਟੀ ਆ ਰਹੀ ਹੈ।
ਇਹ ਆਂਦੇ ਪੈਗ ਸ਼ੈਗ ਲਾਉਣਾ ਜਿਹੜੇ ਬਾਹਰੋਂ।
ਬਾਗੇ ਬਾਗੇ। ਅੱਛਾ, ਕਿਹੜੀ ਫਲੋਰ ਤੇ ਤੇ ਆਪਾਂ ਹੈ?
ਵਾਹਿਗੁਰੂ ਜੀ, ਕਰੋ ਦਰਸ਼ਨ।
ਉਹ ਰੱਬ ਦਾ ਨਾਮ।
ਵਾਹਿਗੁਰੂ।
ਔਰ ਉਹਦਾ
ਵਾਹਿਗੁਰੂ ਜੀ, ਸਰਬੱਤ ਦਾ ਭਲਾ। ਵਾਹਿਗੁਰੂ, ਸਭ ਤੇ ਕਿਰਪਾ ਦਾ ਹੱਥ ਰੱਖਿਓ ਵਾਹਿਗੁਰੂ। ਕੇਸਾ।
Sevadar deputed at the Darbar Sahib complex are trained to explain rules and are duty bound to implement the same. So please be cooperative with them. Please take care of your valuables like phone.
ਕਰੋ ਦਰਸ਼ਨ ਵਾਹਿਗੁਰੂ ਜੀ। ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਵਾਹਿਗੁਰੂ। ਗੁਰੂ ਘਰ ਦੀ ਹੈ।
ਹਾਂਜੀ ਹਾਂ, ਚਲੋ ਇੱਧਰ ਚਲੋ, ਅੰਦਰ ਆਓ।
ਵਾਹਿ ਹਾਂ, ਚਲੋ।
ਮੈਂ ਨਹੀਂ ਆ ਜਾਓ ਜੀ, ਸਾਰੇ ਕਰੂੰਗੇ ਤੇ ਲਾਈਨ 'ਚ ਬਹਿ ਜੀ ਜਾ ਕੇ ਬਸ ਆ ਗਏ।
ਬਸ।
ਜਪਾਇ।
ਆਪਾਂ ਖਿੱਚੀ ਗਏ ਖਿੱਚੀ ਗਏ ਪੂਰਾ ਸਾਊਂਡ ਉਹ ਆ ਗਿਆ।
ਵਾਹਿਗੁਰੂ ਜੀ, ਸਾਰੀ ਸੰਗਤਾਂ ਇੱਕ ਵਾਰ ਜ਼ਰੂਰ ਲਿਖਿਓ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ। ਵਾਹਿਗੁਰੂ, ਧੰਨ ਧੰਨ ਸ਼੍ਰੀ।
ਵਾਹਿਗੁਰੂ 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 ਵਾਹਿਗੁਰੂ।
ਜੀ ਖਾਣਾ ਤੈਨੂੰ ਦੇਖ ਕੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਥੇ ਮੈਂ ਹੁਣ ਬਲੌਗ ਬੰਦ ਕਰਨ ਲੱਗੀ ਹਾਂ। ਸਭ ਨੂੰ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਵੀਡੀਓ ਨੂੰ ਜ਼ਰੂਰ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।